ਲੋ ਜੀ ਗਾਇਜ਼, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Gurmit and Kamal vlogs ਤੇ। ਤੇ ਗਾਇਜ਼, ਅੱਜ ਹੈਗੀ ਆ ਇੱਕੀ ਸਤੰਬਰ ਤੇ ਟਾਈਮ ਹੋ ਗਿਆ ਵਾ Malaysia ਦਾ ਸੱਤ ਤੀਹ ਪੀ ਐਮ ਦਾ, ਤੇ ਆਪਾਂ ਜੀ ਹੁਣ ਬਲੌਗ ਸ਼ੁਰੂ ਕਰਨ ਲੱਗੇ ਆ। ਮਾਫ ਕਰਿਓ, ਦਿਨ ਦਾ ਜੋ ਵੀ ਮਤਲਬ ਸੀਗਾ ਉਹ ਅਸੀਂ ਨਹੀਂ ਸ਼ੂਟ ਕੀਤਾ। ਉਹਦਾ ਵੀ ਤੁਹਾਨੂੰ ਮੈਂ ਰੀਜ਼ਨ ਦੱਸਦੀ ਹਾਂ ਕਿਉਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਗਾਇਜ਼, ਆਪਾਂ ਵੀ ਹਲੇ ਹੁਣ ਮਤਲਬ ਬਹੁਤ ਟਾਈਮ ਬਾਅਦ ਮੈਂ ਬਲੌਗ ਬਣਾ ਰਹੀ ਹੈਗੀ। ਆਪਾਂ ਨੂੰ ਹਲੇ ਨਾ ਉਹ ਨਹੀਂ ਹੈਗਾ ਹੈ ਨਾ, ਐਕਸਪੀਰੀਅੰਸ ਨਹੀਂ ਹੈਗਾ, ਠੀਕ ਹੈ ਜੀ। ਅਤੇ ਹੌਲੀ ਹੌਲੀ ਆਪਾਂ ਸਿੱਖਦੇ ਜਾਵਾਂਗੇ। ਜਿੱਦਾਂ ਕਿ ਮੈਂ ਪ੍ਰੋਮਿਸ ਕੀਤਾ ਸੀ ਕਿ ਹੁਣ ਆਪਾਂ ਬਲੌਗ ਸ਼ੁਰੂ ਕਰ ਦੇਣੇ ਆ, ਸੋ ਜੀ ਹਾਂ, ਆਪਾਂ ਬਲੌਗ ਸਟਾਰਟ ਕਰ ਦਿੱਤੇ ਆ। ਅਤੇ ਤੁਸੀਂ ਕੀ ਕਰਨਾ, ਤੁਸੀਂ ਜੇ ਹੁਣ ਤੁਸੀਂ ਆ ਹੀ ਗਏ ਹੋ ਸਾਡੇ ਚੈਨਲ ਦੇ ਉੱਤੇ ਤਾਂ ਜਾਇਓ ਜ਼ਰੂਰ ਅਤੇ ਬਾਕੀ ਵੀਡੀਓ ਨੂੰ ਐਂਡ ਤੱਕ ਦੇਖਿਓ।
ਕਰਕੇ ਤੁਸੀਂ ਸਬਸਕ੍ਰਾਈਬ।
ਅਤੇ ਗਾਇਜ਼, ਹੁਣ ਮੈਂ ਸਾਢੇ ਸੱਤ ਵਜੇ ਚੱਲੀ ਆਂਗੀ, ਗੁਰਮੀਤ ਕੋਲੇ ਜਾਵਾਂਗੇ, ਦੇਖਦੇ ਹਾਂ ਕੀ ਕਰਦੇ ਨੇ।
ਹੁਣ ਆਪਾਂ ਦੁਕਾਨ
ਉਹਨਾਂ ਨੇ ਅੱਜ ਆਲੂ ਟਿੱਕੀ ਵੀ ਲਗਾਈ ਹੋਈ ਹੈ, ਕੱਲ੍ਹ ਵੀ ਲਗਾਈ ਸੀ ਆਲੂ ਟਿੱਕੀ। ਅਤੇ ਮੈਂ ਤੁਹਾਨੂੰ ਦੁਕਾਨ 'ਤੇ ਜਾ ਕੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ, ਸਾਰਾ ਕੁਝ ਦਿਖਾਉਂਦੇ ਹਾਂ, ਠੀਕ ਆ, ਤੁਹਾਨੂੰ ਉੱਥੇ ਸਾਰਾ ਕੁਝ ਜੋ ਵੀ ਹੋਊਗਾ। ਅਤੇ ਤੁਸੀਂ ਬਸ ਸੌਰੀ ਤੁਸੀਂ ਬਸ ਬਲੌਗ ਦੇ ਨਾਲ ਬਣੇ ਰਹੋ। ਅਤੇ ਜੇ ਤੁਸੀਂ ਸਾਡੀਆਂ Malaysia ਵਾਲੀਆਂ ਵੀਡੀਓ ਬਲੌਗ ਦੇਖਣੇ ਆਉਣ ਵਾਲੇ ਟਾਈਮ ਦੇ ਵਿੱਚ ਵੀ, ਤਾਂ ਵੀ ਤੁਸੀਂ ਫਿਰ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਅਤੇ ਬਾਕੀ ਹੋਰ ਕੀ ਕਹਿਣਾ ਸੀ ਮੈਂ, ਗੱਲਾਂ ਦੇਖੋ ਮੈਨੂੰ ਊਂ ਬਹੁਤ ਹੁੰਦਾ, ਮੈਂ ਨਾ ਬਲੌਗ 'ਚ ਆਹ ਬੋਲਣਾ ਆਹ ਬੋਲਣਾ, ਪਰ ਜਦੋਂ ਕੈਮਰਾ ਔਨ ਹੋ ਜਾਂਦਾ ਉਦੋਂ ਮੈਨੂੰ ਸਮਝ ਨਹੀਂ ਲੱਗਦੀ ਵੀ ਬੰਦਾ ਕੀ ਬੋਲੇ। ਉਦੋਂ ਐਂ ਲੱਗਦਾ ਵੀ ਕੋਈ ਗੱਲ ਹੀ ਹੈ ਨਹੀਂ, ਖਤਮ ਹੀ ਹੋ ਗਈ ਸਾਰੀਆਂ ਗੱਲਾਂ ਜਹਾਨ ਦੀਆਂ। ਉੱਦਾਂ ਮੈਨੂੰ ਕੋਲ ਇੰਨੀ ਗੱਲ ਆ ਨਾ, ਮੈਨੂੰ ਹੁਣ ਯਾਦ ਨਹੀਂ ਆ ਰਿਹਾ। ਊਂ ਮੈਨੂੰ ਬਹੁਤ ਯਾਦ ਆਉਂਦਾ ਹੁੰਦਾ ਵੀ ਜਦੋਂ ਮੈਂ ਕੋਈ ਕੰਮ ਕਾਰ ਕਰਦੇ ਵਾਂ, ਇੱਦਾਂ ਗੱਲਾਂ ਆਈ ਜਾਂਦੀਆਂ, ਮੈਂ ਆਹ ਬੋਲੂੰ ਆਹ ਬੋਲੂੰ ਇੱਦਾਂ ਇੱਦਾਂ ਵੀ ਹਾਂ ਇਹਦੇ ਵੀ ਇੱਦਾਂ ਜੋ ਰੀਅਲ ਦੇ ਵਿੱਚ ਹੁੰਦਾ ਜਾਂ ਜੋ ਮੈਨੂੰ ਫੀਲ ਹੁੰਦਾ। ਅਤੇ ਬਾਕੀ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਚੱਲਦੇ ਆਂਗੇ ਦੁਕਾਨ 'ਤੇ। ਅਤੇ ਕੱਲ੍ਹ ਨੂੰ ਵੈਸੇ ਮੰਡੇ ਹੈਗਾ, ਇਸ ਆਪਾਂ ਨੂੰ ਛੁੱਟੀ ਵੀ ਆ। ਕੱਲ੍ਹ ਦਾ ਦਿਨ ਛੁੱਟੀ ਕਰਾਂਗੇ, ਉਸ ਤੋਂ ਬਾਅਦ ਕੋਈ ਛੁੱਟੀ ਨਹੀਂ ਹੈਗੀ ਦੀਵਾਲੀ ਤੱਕ। ਬਾਕੀ ਦੇਖਾਂਗੇ, ਜੇ ਥਕਾਵਟ ਹੋਈ ਤਾਂ ਕਰਾਂਗੇ, ਨਹੀਂ ਨਹੀਂ ਕਰਾਂਗੇ, ਕਿਉਂਕਿ ਛੁੱਟੀ ਕਰਨ ਦਾ ਕੋਈ ਫਾਇਦਾ ਨਹੀਂ, ਕੰਮ ਕਰਨ ਦਾ ਹੀ ਫਾਇਦਾ ਵਾ, ਹੈ ਨਾ। ਇਹੀ ਟਾਈਮ ਹੁੰਦਾ ਬਿਜ਼ਨਸ ਕਰਨ ਦਾ। ਹੁਣ ਮੈਂ ਹੋਰ ਕੀ ਬੋਲਾਂ, ਹੁਣ ਚੱਲੀਏ ਫਿਰ ਆਪਾਂ ਚੱਲਦੇ ਆਂਗੇ, ਹੈ ਨਾ। ਬਹੁਤ ਮੈਨੂੰ ਲੱਗਦਾ ਲੰਬੀ ਗੱਲ ਕਰ ਲਈ ਤੁਹਾਡੇ ਨਾਲ, ਚਲੋ ਚੱਲੀਏ। ਆ ਤੁਹਾਨੂੰ ਮੈਂ ਦੁਕਾਨ ਦਿਖਾਉਣੀ ਆ। ਕਹਿੰਦਾ ਮੇਰੇ ਅੱਗੇ ਮਾਈਕ ਨਾ ਕਰਿਓ, ਛੋਟਾ ਡੌਨ ਕਹਿੰਦਾ, ਛੋਟਾ ਡੌਨ ਆ ਨਾ, ਹਾਂ, ਕਹਿੰਦਾ ਮੇਰੇ ਅੱਗੇ ਮਾਈਕ ਨਾ ਕਰਿਓ। ਗਾਇਜ਼, ਆਪਾਂ ਦੁਕਾਨ 'ਤੇ ਆ ਗਏ ਆ ਅਤੇ ਇਹ ਆਪਣਾ ਹੈਲਪਰ ਹੈਗਾ, ਹੈਲਪ ਕਰੂਗਾ ਮੇਰੀ ਤੇ ਗੁਰਮੀਤ ਦੀ, ਹੈ ਨਾ, ਕੰਮ ਵਾਸਤੇ। ਵੈਸੇ ਆਪਾਂ ਹੋਰ ਵੀ ਹੈਲਪਰ ਰੱਖਾਂਗੇ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ। ਅਤੇ ਬਾਕੀ ਆਹ ਹੈਗੀ ਆਪਣੀ ਦੁਕਾਨ ਗਾਇਜ਼, ਠੀਕ ਆ ਜੀ। ਇੱਧਰ ਟਿੱਕੀ ਲੱਗੀ ਹੋਈ ਹੈਗੀ, ਦਿਖਾਈ ਖਿੱਚੀ, ਟਿੱਕੀ ਲਗਾਈ ਹੋਈ ਆਪਾਂ, ਠੀਕ ਆ ਜੀ। ਅਤੇ ਮੀਂਹ ਪੈ ਰਿਹਾ ਹਲਕਾ ਹਲਕਾ, ਵੈਸੇ ਹੁਣ ਤਾਂ ਹਟ ਗਿਆ ਕਾਫੀ ਹੱਦ ਤੱਕ। ਅਤੇ ਇਹ ਆਪਣੀ ਦੁਕਾਨ ਆ ਗਈ ਇੰਨੀ ਕੁ ਇੰਨੀ ਕੁ, ਠੀਕ ਆ, ਦੇਖ ਲਓ। ਉਹ ਸਾਹਮਣੇ ਇੱਕ ਚੇਅਰ ਰੱਖੀ ਹੋਈ ਹੈ ਮੇਰੇ ਬੈਠਣ ਲਈ, ਮੇਰੇ ਬੈਠਣ ਲਈ ਚੇਅਰ ਰੱਖੀ ਹੋਈ ਆ। ਅਤੇ ਬਾਕੀ ਇਹਦੇ 'ਚ ਹੈਗਾ ਮੇਰਾ ਸਮਾਨ, ਸਮਾਨ ਕੀ ਵੀ ਦਿਖਾ ਦਿੰਦੀ ਹਾਂ। ਇਹ 'ਚ ਮੈਂ ਹੁਣ ਇੱਕ ਪੱਖਾ ਲਿਆ ਵਾ, ਮੇਰੀ ਲਾਈਟ ਆ ਛੋਟੀ ਜਿਹੀ, ਅਤੇ ਮੇਰਾ ਉਹ ਸਟੈਂਡ ਆ ਜਿਹੜਾ ਰਿੰਗ ਸੈਲਫੀ ਸਟੈਂਡ ਹੁੰਦਾ। ਅਤੇ ਬਾਕੀ ਮੈਂ ਤੁਹਾਨੂੰ ਦਿਖਾਉਂਦੀ ਹੈਗੀ ਆਪਣੀ ਦੁਕਾਨ ਦਿਖਾਉਣੀ ਹੈਗੀ ਇੱਕ ਹੋਰ, ਸਾਡੇ ਕੋਲ ਇੱਕ ਹੋਰ ਦੁਕਾਨ ਆ ਸੀ, ਉਹ ਵੀ ਦਿਖਾਉਣੀ ਆ। ਆ ਜਾਓ ਆ ਜਾਓ ਆ ਜਾਓ। ਆ ਦੁਕਾਨ ਆਪਣੀ, ਮੇਰੀ ਲੁੱਕ ਸਹੀ ਆ ਰਹੀ ਹੈਗੀ? ਠੀਕ ਹੈ। ਅਤੇ ਇੱਥੇ ਤੁਹਾਨੂੰ ਮੈਂ ਦਿਖਾਉਣੀ ਹੈਗੀ ਦੁਕਾਨ, ਆ ਜਾਓ। ਕਿਚੀ ਰੋਂਦੇ ਦੇਣੇ Golgappe. ਚਲੋ ਜਾਓ ਤੁਸੀਂ, ਜਾਓ ਤੁਸੀਂ ਕਿਚੀ ਤੋਂ ਆਇਆ ਬਾਹਰ ਆ ਜਾ। ਅਤੇ ਗਾਇਸ ਕਸਟਮਰ ਆ ਗਏ ਅਤੇ ਮੈਂ ਤੁਹਾਨੂੰ ਦਿਖਾਉਣੀ ਆ ਇੱਕ ਹੋਰ ਚੀਜ਼ ਆ, ਠੀਕ ਆ। ਆਹ ਸਾਹਮਣੇ ਤੁਹਾਨੂੰ ਇੱਕ ਦੁਕਾਨ ਦਿਖ ਰਹੀ ਹੈਗੀ, ਵੈਸੇ ਇੱਥੇ ਲੋਕ ਲੱਗਿਆ ਹੋਇਆ ਵਾ। ਸੋ ਇਹਦੀ ਸਟੋਰੀ ਦੱਸਦੀ ਹਾਂ ਮੈਂ ਤੁਹਾਨੂੰ ਛੋਟੀ ਜਿਹੀ ਹੈ ਨਾ, ਸ਼ਾਰਟਕਟ ਦੇ ਵਿੱਚ, ਆਹ ਵਾਲੀ ਦੁਕਾਨ ਦੀ, ਠੀਕ ਹੈ। ਸੋ ਇਹ ਦੁਕਾਨ ਆ ਅਤੇ ਆਹ ਪੌੜੀਆਂ ਵਾ, ਸਾਹਮਣੇ ਆ ਪਿਆ ਆਪਣਾ ਡੱਬਾ ਗੋਲ ਗੱਪਿਆਂ ਦਾ। ਸੋ ਇਹਦੀ ਸਟੋਰੀ ਇਹ ਆ ਗਾਇਜ਼ ਇਸ ਦੁਕਾਨ ਦੀ, ਜਦੋਂ ਮੈਂ ਮਤਲਬ ਕਿ ਮਲੇਸ਼ ਜਦੋਂ ਬਹਿ ਕੇ ਦੱਸਦੀ ਹਾਂ, ਚਲੋ ਆਰਾਮ ਨਾਲ, ਇੱਕ ਮਿੰਟ ਮੈਂ ਕੈਮਰਾ ਦੂਜੇ ਲੋਟ ਕਰਦੀ ਹਾਂ। ਅਤੇ ਗਾਇਜ਼ ਮੈਂ ਨਾ ਤੁਹਾਨੂੰ ਇੱਕ ਸਟੋਰੀ ਦੱਸਦੀ ਹਾਂ। ਪਿੱਛੇ ਦੁਕਾਨ ਆ ਨਾ ਜਿਹੜੀ, ਕਿਸੇ ਟਾਈਮ ਇਹ ਦੁਕਾਨ ਮਤਲਬ ਕਿ ਮੇਰੀ ਸਲੂਨ ਹੁੰਦਾ ਸੀ ਜਾਣੀ ਕਿ ਇੱਥੇ ਮੇਰਾ। ਸੋ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਮੈਂ ਅੱਜ ਦੱਸਦੀ ਆਂਗੀ ਆਪਣੇ ਬਲੌਗ ਦੇ ਥਰੂ ਕਿ ਗੋਲ ਗੱਪਿਆਂ ਦੇ ਕੰਮ ਤੋਂ ਪਹਿਲਾਂ, ਬਹੁਤ ਟਾਈਮ ਪਹਿਲਾਂ ਮੈਂ ਮਤਲਬ ਕਿ ਸਲੂਨ ਦਾ ਕੰਮ ਕਰਦੀ ਸੀਗੀ, ਠੀਕ ਆ। ਇੰਡੀਆ 'ਚ ਵੀ ਮੇਰੀ ਆਪਣੀ ਦੁਕਾਨ ਹੁੰਦੀ ਸੀਗੀ, ਮੈਂ ਉੱਥੇ ਛੇ ਸੱਤ ਸਾਲ ਕੰਮ ਕੀਤਾ, ਪਿੰਡ 'ਚ ਦੁਕਾਨ ਕੀਤੀ ਹੋਈ ਸੀ, ਠੀਕ ਆ। ਅਤੇ ਫਿਰ ਮੈਂ Malaysia ਆਈ ਸੀਗੀ ਦੋ ਹਜ਼ਾਰ ਚੌਦਾਂ ਦੇ ਵਿੱਚ, ਅਤੇ ਫਿਰ ਕੰਮ ਕੁੰਮ ਕੀਤੇ ਬਹੁਤ ਹੋਰ, ਮਤਲਬ ਚਲੋ ਉਹ ਤਾਂ ਹਾਲੇ ਮੈਂ ਤੁਹਾਨੂੰ ਨਹੀਂ ਦੱਸਦੀ, ਬਹੁਤ ਕੰਮ ਕੀਤੇ ਹੈ ਨਾ। ਅਤੇ ਜ਼ਿਆਦਾ ਮਤਲਬ ਮੈਂ ਇੱਥੇ ਸਲੂਨ ਦਾ ਹੀ ਕੀਤਾ ਸੀਗਾ। ਅਤੇ ਉਹ ਕਿਸੇ ਹੋਰ ਟਾਈਮ 'ਚ ਮੈਂ ਤੁਹਾਨੂੰ ਦੱਸੂੰਗੀ ਵੀ ਕਿਹੜੇ ਕਿਹੜੇ ਕੰਮ ਕੀਤੇ ਇੱਥੇ ਆ ਕੇ, ਉਹ ਆਪਾਂ ਅਲੱਗ ਤੋਂ ਬਲੌਗ ਬਣਾਵਾਂਗੇ, ਪਰ ਮੈਂ ਤੁਹਾਨੂੰ ਹੁਣ ਦਾ ਦੱਸਦੀ ਹੈਗੀ। ਫਿਰ ਜਦੋਂ ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇੱਥੇ ਆਹ ਜਿਹੜੀ ਦੁਕਾਨ ਆ, ਇੱਥੇ ਕਿਸੇ ਟਾਈਮ ਇੱਥੇ ਦੁਕਾਨਾਂ ਹੁੰਦੀਆਂ ਸੀਗੀਆਂ, ਇਹਦੇ ਅੰਦਰ ਤਿੰਨ ਚਾਰ ਦੁਕਾਨਾਂ ਹੁੰਦੀਆਂ ਸੀਗੀਆਂ, ਅਤੇ ਸਭ ਤੋਂ ਪਹਿਲੀ ਮੈਂ ਸੀਗੀ ਜਾਣੀ ਕਿ ਹੈ ਨਾ, ਮੈਂ ਦੁਕਾਨ ਲਈ ਸੀਗੀ ਜਦੋਂ ਓਨਰ ਨਾਲ ਗੱਲ ਕਰਕੇ ਹੈ ਨਾ, ਮਲੇਸ਼ੀਅਨ ਸੀਗੇ, ਉਹਨਾਂ ਨੇ ਹੈਲਪ ਕੀਤੀ ਸੀਗੀ। ਉਹਨਾਂ ਦਾ ਚੱਲਦਾ ਸਲੂਨ ਸੀਗਾ ਜਾਣੀ ਕਿ ਆਲਰੇਡੀ, ਪਰ ਉਹ ਬੰਦ ਪਿਆ ਸੀ ਕਾਫੀ ਟਾਈਮ ਤੋਂ। ਅਤੇ ਜਦੋਂ ਮੈਂ ਤੁਹਾਨੂੰ ਸ਼ੋਰਟਕੱਟ 'ਚ ਦੱਸ ਰਹੀ ਹਾਂ, ਚਲੋ ਉਹਨਾਂ ਨੇ ਮੈਂ ਮਤਲਬ ਇਹ ਦੁਕਾਨ ਲੈ ਲਈ ਸੀਗੀ, ਠੀਕ ਆ। ਹੁਣ ਮੈਂ ਜੇ ਤੁਹਾਨੂੰ ਦੱਸੂੰਗੀ ਐਗਜ਼ੈਕਟਲੀ ਕਿ ਕੀ ਕੀ ਹੋਇਆ, ਉਹ ਤਾਂ ਬਹੁਤ ਲੰਬੀ ਸਟੋਰੀ, ਆਪਾਂ ਕਿਸੇ ਹੋਰ ਬਲੌਗ 'ਚ ਸ਼ੇਅਰ ਕਰ ਦਾਂਗੇ। ਬਟ ਮੈਂ ਤੁਹਾਨੂੰ ਸ਼ੋਰਟਕੱਟ ਇਹ ਦੱਸਦੀ ਹਾਂ ਵੀ ਇੱਥੇ ਮੈਂ ਦੁਕਾਨ ਲੈ ਲਈ ਸੀਗੀ ਬਹੁਤ ਸਟਰਗਲ ਤੋਂ ਬਾਅਦ। ਅਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਦਿਖਾਉਂਦੀ ਹਾਂ ਮੈਂ ਆਪਣਾ ਜਿੱਥੇ ਨੀਚੇ ਸਾਹਮਣੇ ਦੇਖੋ ਉਹਦੀ ਨਾ, ਉਹ ਗੇਟ ਓਪਨ ਕਰਦੇ ਆਪਣੀ ਦੁਕਾਨ ਆ ਹੁਣ ਇਸ ਟਾਈਮ ਗੋਲਗੱਪਿਆਂ ਦੀ, ਠੀਕ ਆ। ਇੱਥੇ ਮੇਰਾ ਸਲੂਨ ਹੁੰਦਾ ਸੀਗਾ ਅਤੇ ਜਦੋਂ ਮੈਂ ਸਲੂਨ ਓਪਨ ਕੀਤਾ ਸੀਗਾ, ਉਦੋਂ ਗੁਰਮੀਤ ਕੰਮ ਕਰਦੇ ਸੀਗੇ ਕੰਸਟਰਕਸ਼ਨ ਦਾ, ਹੈ ਨਾ, ਲੇਬਰ ਦਾ, ਅਤੇ ਕੋਈ ਸੈਟਿੰਗ ਜਿਹੀ ਨਹੀਂ ਸੀਗੀ ਇੰਨੀ ਪ੍ਰੋਪਰ, ਹੈ ਨਾ। ਅਤੇ ਫਿਰ ਮੈਂ ਆਪਣੇ ਓਨਰ ਨਾਲ ਗੱਲ ਕੀਤੀ, ਜਿੱਥੇ Golgappe ਲਗਾਉਂਦੇ ਉੱਥੇ ਮੈਂ ਮਹਿੰਦੀ ਦੀ ਸਟੋਲ ਲਾਉਂਦੀ ਹੁੰਦੀ ਸੀਗੀ, ਕਿਉਂਕਿ ਜਦੋਂ ਮੇਰੇ ਕੋਲ ਇੱਥੇ ਗਾਹਕ ਹੁੰਦਾ ਸੀਗਾ ਸਲੂਨ 'ਤੇ, ਉਦੋਂ ਮੈਂ ਇੱਥੇ ਹੁੰਦੀ ਸੀਗੀ, ਅਤੇ ਜਦੋਂ ਮਤਲਬ ਕਿ ਮੈਂ ਨਹੀਂ ਸੀ ਗਾਹਕ ਹੁੰਦਾ, ਉਦੋਂ ਫਿਰ ਮੈਂ ਮਤਲਬ ਨੀਚੇ ਟੇਬਲ ਲਾਇਆ ਹੁੰਦਾ ਸੀ ਮਹਿੰਦੀ ਦਾ, ਮੈਂ ਉੱਥੇ ਚਲੀ ਜਾਂਦੀ ਸੀ। ਅਤੇ ਇੱਦਾਂ ਹੀ ਹੈ ਨਾ ਕੁਛ ਕੁ ਮਹੀਨੇ ਨਿਕਲੇ ਸੀਗੇ, ਪੰਜ ਛੇ ਕੁ ਮਹੀਨੇ, ਅਤੇ ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ, ਹੈ ਨਾ, ਕਿ ਮੈਨੂੰ ਓਨਰ ਨੇ ਆਈਡੀਆ ਦਿੱਤਾ, ਕਹਿੰਦਾ ਤੁਸੀਂ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਮੈਂ ਕੋਈ ਹੋਰ ਥੱਲੇ ਹੈ ਨਾ ਵੀ ਬਿਜ਼ਨਸ ਕਰ ਸਕਦੀ ਹਾਂ ਕਿ ਜਿੱਦਾਂ ਕੋਈ ਵੀ ਖਾਣ ਪੀਣ ਦਾ ਕੁਛ ਸੇਲ ਕਰਨਾ ਹੋਵੇ। ਉਹ ਕਹਿੰਦਾ ਤੁ ਮੈਂ ਤਾਂ ਰੈਂਟ ਚਾਹੀਦਾ ਵਾ, ਤੁਸੀਂ ਕਰ ਸਕਦੇ ਹੋਗੇ, ਹੈ ਨਾ, ਵੀ ਬਾਕੀ ਜਿਹੜੀ ਸਪੋਰਟ ਹੋਊਗੀ, ਬਾਕੀ ਦਾ ਜੋ ਪ੍ਰੋਸੀਜਰ ਹੋਊਗਾ ਨੀਚੇ, ਹੈ ਨਾ, ਜਿੱਦਾਂ ਵੀ ਹੁੰਦਾ ਨਾ ਇੱਥੋਂ ਦੀ ਗੌਵਰਮੈਂਟ ਦੇ ਰੂਲ ਵਗੈਰਾ ਜੋ ਵੀ, ਮੈਂ ਸਾਰਾ ਕੁਝ ਦੇਖੂੰਗਾ, ਵੀ ਤੁਸੀਂ ਕਰੋ ਮਿਹਨ ਵੀ ਤੁਸੀਂ ਮਿਹਨਤੀ ਹੋ। ਉਹਨੂੰ ਬਹੁਤ ਲੱਗਿਆ ਕਿ ਮੇਰੇ ਅਤੇ ਗੁਰਮੀਤ ਨੂੰ, ਮੇਰੇ ਅਤੇ ਗੁਰਮੀਤ ਵਿੱਚ ਬਹੁਤ ਐਂ ਲੱਗਿਆ ਵੀ ਮਿਹਨਤ ਵਾਲੇ, ਮਿਹਨਤੀ ਨੇ ਇਹ। ਸੋ ਉਹਨੇ ਪੂਰੀ ਸਪੋਰਟ ਕੀਤੀ, ਹੈ ਨਾ। ਫਿਰ ਆਪਾਂ ਇੱਦਾਂ Golgappe ਸਟਾਰਟ ਕਰਤੇ ਸੀਗੇ ਨੀਚੇ ਲਾਉਣੇ, ਅਤੇ Golgappe ਲਾਏ ਕਿੱਦਾਂ ਸੀਗੇ, ਕੀ ਸੀਗਾ, ਹੈ ਨਾ, ਉਹਦੀ ਵੀ ਬਹੁਤ ਵੱਡੀ ਸਟੋਰੀ ਹੈ ਗਾਇਜ਼, ਵੀ ਪਹਿਲੀ ਵਾਰ ਗੁਰਮੀਤ ਨੇ ਕਿੱਦਾਂ ਲਾਏ ਸੀ, ਜਾਂ ਗੁਰਮੀਤ ਇਸ ਕੰਮ 'ਚ ਸੰਗ ਸ਼ਰਮ ਮਹਿਸੂਸ ਕਰਦੇ ਸੀ ਜਾਂ ਕੀ, ਮਤਲਬ ਕਿ ਕਿਵੇਂ ਸੀ ਪਹਿਲਾ ਤਾਂ ਦਿਨ ਰਿਹਾ, ਕੀ ਐਕਸਪੀਰੀਅੰਸ ਸੀ, ਪਹਿਲੇ ਕਸਟਮਰ ਨੇ ਸਾਨੂੰ ਕਿੱਦਾਂ ਦਾ, ਹੈ ਨਾ, ਕੀ ਕਿਹਾ ਸੀ। ਮਤਲਬ ਕਿ ਪਹਿਲਾ ਜਿਹੜਾ ਕਸਟਮਰ ਸੀ ਉਹ ਤਾਂ ਬਹੁਤ ਬਹੁਤ ਗੰਦਾ ਅਤੇ ਭਿਆਨਕ ਯਾਨੀ ਕਿ ਸੀਗਾ ਸਾਡੇ ਲਈ, ਮਤਲਬ ਉਹਦਾ ਜਿਹੜਾ ਰਿਵਿਊ ਸੀਗਾ, ਰਿਵਿਊ ਨਹੀਂ, ਜਿੱਦਾਂ ਕਿ ਖਾਣ ਤੋਂ ਬਾਅਦ ਜੋ ਵੀ ਉਹਨੇ ਮਤਲਬ ਸਾਨੂੰ ਬੋਲਿਆ ਸੀਗਾ, ਹੈ ਨਾ, ਰਿਵਿਊ ਚਲੋ ਜੋ ਵੀ ਹੈ ਨਾ, ਅਤੇ ਉਹ ਸਾਡੇ ਐਂ ਹੋ ਗਿਆ ਸੀਗਾ, ਹਿੱਟ ਕੀਤਾ। ਸੋ ਇੱਦਾਂ ਦਾ ਹੈ ਨਾ ਦੁਕਾਨ ਲਗਾਈ ਫਿਰ ਅਸੀਂ ਪੰਜ ਛੇ ਮੰਥ ਤੱਕ। ਕਸਟਮਰ ਬਹੁਤ ਮਤਲਬ ਔਖੀ ਦੁਕਾਨ ਚਲਾਈ ਪੰਜ ਛੇ ਮੰਥ ਤੱਕ, ਬਹੁਤ ਔਖੀ, ਕਿਉਂਕਿ ਨਹੀਂ ਸੀ ਆਉਂਦਾ ਬਣਾਉਣਾ ਕੁਛ ਵੀ, ਹੈ ਨਾ, ਗੋਲਗੱਪਿਆਂ ਦਾ ਪਾਣੀ ਕਿੱਦਾਂ ਬਣਦਾ ਜਾਂ Golgappe ਕਿੱਦਾਂ ਬਣਦੇ ਨੇ ਜਾਂ ਕਿਵੇਂ ਇਹਦਾ ਮਸਾਲਾ ਬਣਦਾ ਜਾਂ ਕਿੱਦਾਂ ਕਿਸੇ ਨਾਲ ਗੱਲਬਾਤ ਕਰਨੀ ਕਸਟਮਰ ਨਾਲ, ਨਹੀਂ ਸੀ ਪਤਾ, ਕਿਸੇ ਨੂੰ ਵੀ ਨਹੀਂ ਪਤਾ ਹੁੰਦਾ। ਹੌਲੀ ਹੌਲੀ ਬੰਦਾ ਚਲੋ ਸਿੱਖਦਾ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਗਾਇਜ਼ ਆਪਾਂ ਆਪਣਾ ਦੁਕਾਨ ਦਾ ਕੰਮ ਵਧੀਆ ਚੱਲਣ ਲੱਗ ਗਿਆ ਅਤੇ ਮੇਰੀ ਮਹਿੰਦੀ ਦਾ ਵੀ ਚੱਲਦਾ ਸੀ ਅਤੇ ਮੇਰਾ ਕੰਮ ਆ ਵੀ ਚੱਲਦਾ ਸੀਗਾ ਪਿੱਛੇ ਜਿਹੜਾ ਸਲੂਨ ਆ, ਬਹੁਤ ਵਧੀਆ ਚੱਲ ਰਿਹਾ ਸੀ ਸਾਰਾ, ਹੈ ਨਾ, ਸਾਰਾ ਕੁਛ ਵਧੀਆ ਰਿਹਾ। ਬਸ ਕੀ ਹੋਇਆ, ਲੋਕਡਾਊਨ ਨੇ ਆ ਕੇ ਕੰਮ ਖਰਾਬ ਕਰਤਾ, ਜਿਹੜਾ ਕਿ ਸਾਰਿਆਂ ਦੇ ਕੀਤਾ ਆਲਮੋਸਟ, ਹੈ ਨਾ, ਲੋਕਡਾਊਨ ਨੇ। ਲੋਕਡਾਊਨ ਦੇ ਵਿੱਚ ਗਾਇਜ਼ ਮੇਰੇ ਮੈਂ ਵੀ ਬਿਮਾਰ ਹੋ ਗਈ ਸੀ ਬਹੁਤ ਜ਼ਿਆਦਾ, ਹੈ ਨਾ, ਅਤੇ ਮੈਂ ਕਸਟਮਰ ਸਭ ਜਿਹੜੇ ਮੇਰੇ ਸੀਗੇ, ਕੋਈ ਇੰਡੀਆ ਚਲਿਆ ਗਿਆ ਸੀਗਾ, ਹੈ ਨਾ, ਅਤੇ ਕੰਮ ਬਿਲਕੁਲ ਬੰਦ ਹੋ ਗਿਆ ਸੀਗਾ ਆਲਮੋਸਟ। ਕੋਈ ਇੱਦਾਂ ਸੀ ਇੱਥੇ Malaysia ਦੇ ਵਿੱਚ ਬਹੁਤ ਦੁਕਾਨਾਂ ਬੰਦ ਹੋ ਗਈਆਂ ਸੀ ਅਤੇ ਫਿਰ ਮੈਨੂੰ ਆਹ ਦੁਕਾਨ ਬੰਦ ਕਰਨੀ ਪਈ, ਰੈਂਟ ਬਹੁਤ ਜ਼ਿਆਦਾ ਇਕੱਠਾ ਹੋ ਗਿਆ ਸੀ ਇਸ ਕਰਕੇ, ਅਤੇ ਕੰਮ ਵੀ ਹੈ ਨਹੀਂ ਸੀਗਾ, ਹੈ ਨਾ। ਤੁਹਾਨੂੰ ਪਤਾ ਲੋਕਡਾਊਨ ਨੂੰ ਦੋ ਸਾਲ ਤਾਂ ਇੱਦਾਂ ਲੱਗ ਗਏ ਸੀਗੇ, ਹੈ ਨਾ। ਫਿਰ ਉਸ ਤੋਂ ਬਾਅਦ ਗੁਰਮੀਤ ਦਾ ਪਰ ਗੋਲਗੱਪਿਆਂ ਦਾ ਕੰਮ ਚੱਲਦਾ ਰਿਹਾ ਅਤੇ ਬਾਕੀ ਮੇਰਾ ਮਹਿੰਦੀ ਦਾ ਵੀ ਚੱਲਦਾ ਰਿਹਾ। ਦੁਕਾਨ ਮੈਂ ਛੱਡਤੀ ਸੀ, ਪਰ ਓਨਰ ਨੂੰ ਆਪਾਂ ਰੈਂਟ ਪੇ ਕਰ ਰਹੇ ਆਂਗੇ ਵੀ ਕਿਉਂਕਿ ਨੀਚੇ ਆਪਾਂ ਦੁਕਾਨ ਲਗਾਉਂਦੇ ਹਾਂ, ਹੈ ਨਾ, ਅਤੇ ਮਹਿੰਦੀ ਵੀ ਮੈਂ ਲਗਾਉਂਦੀ ਹੁੰਦੀ ਹਾਂ ਹੁਣ, ਯਾਨੀ ਜਿਹੜੀ ਮਹਿੰਦੀ ਆ ਉਹ ਮੈਂ ਦੀਵਾਲੀ ਨੂੰ ਲਗਾਉਂਦੀ ਹਾਂ ਜਾਂ ਕੋਈ ਸੀਜ਼ਨ ਹੋਵੇ ਉਦੋਂ। ਅਤੇ ਜਿਹੜਾ ਆਪਣਾ ਗੋਲ ਗੱਪਿਆਂ ਦਾ ਕੰਮ ਉਹ ਆਪਣਾ ਚੱਲੀ ਜਾਂਦਾ ਵਾ ਹਾਲੇ ਤੱਕ। ਸੋ ਇਹ ਸੀਗੀ ਸਟੋਰੀ ਗੋਲ ਗੱਪਿਆਂ ਦੀ ਅਤੇ ਮੇਰੀ ਦੁਕਾਨ ਦੀ। ਅਤੇ ਨਾਲੇ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ ਕਿ ਮੈਂ ਇੱਕ ਸਹੀ ਮਾਇਨੇ ਦੇ ਵਿੱਚ ਮੈਂ ਜਿਹੜਾ ਮੇਰਾ ਮੇਨ ਪ੍ਰੋਫੈਸ਼ਨ ਸੀ ਜਿਹੜਾ ਮੈਂ ਸਿੱਖਿਆ, ਫਿਰ ਮੇਰਾ ਇੰਡੀਆ ਦੇ ਵਿੱਚ ਆਪਣੀ ਦੁਕਾਨ ਸੀ, ਉਹ ਮੇਰਾ ਪਾਰਲਰ ਦਾ ਕੰਮ ਹੀ ਸੀਗਾ। ਅਤੇ ਫਿਰ ਮੈਂ ਇੱਥੇ ਆ ਕੇ ਵੀ ਉਹੀ ਕੀਤਾ ਵਾ ਅਤੇ ਉਹਦਾ ਵੀ ਮੈਨੂੰ ਬਹੁਤ ਜ਼ਿਆਦਾ ਐਕਸਪੀਰੀਅੰਸ ਆ। ਅਸਲ ਦੇ ਵਿੱਚ ਮੇਰਾ ਬਹੁਤ, ਜਾਣੀ ਕਿ ਤੁਸੀਂ ਸੋਚ ਨਹੀਂ ਸਕਦੇ ਕਿ ਮੈਨੂੰ ਕਿੰਨਾ ਵਧੀਆ ਕੰਮ ਆਉਂਦਾ। ਮੈਂ ਆਪਣੀ ਤਾਰੀਫ ਨਹੀਂ ਕਰਦੀ, ਮੈਂ ਕੋਈ ਵੀ ਕੰਮ ਕਰਦੀ ਹਾਂ ਉਹਨੂੰ ਮੈਂ ਦਿਲੋਂ ਅਤੇ ਪੂਰੀ ਸ਼ਿੱਦਤ ਨਾਲ ਕਰਦੀ ਹੈਗੀ, ਚਾਹੇ ਕੋਈ ਵੀ ਕੰਮ ਹੋਵੇ, ਹੈ ਨਾ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਅਤੇ ਟੈਲੈਂਟ ਬਹੁਤ ਹੈਗਾ ਇਸ ਮੇਰੇ 'ਚ, ਕੁੱਟ ਕੁੱਟ ਕੇ ਭਰਿਆ ਹੋਇਆ ਮੇਰੇ ਅੰਦਰ ਟੈਲੈਂਟ ਹਰ ਇੱਕ ਚੀਜ਼ 'ਚ। ਮੈਥੋਂ ਚਾਹੇ ਤੁਸੀਂ ਗਾਣਾ ਗਵਾ ਲਓ, ਚਾਹੇ ਡਾਂਸ ਕਰਵਾ ਲਓ, ਚਾਹੇ ਖਾਣਾ ਬਣਵਾ ਲਓ ਅਤੇ ਕੁਛ ਵੀ ਕਰਾ ਲਓ ਗਾਇਸ, ਹਰ ਇੱਕ ਚੀਜ਼ 'ਚ ਮੈਂ ਆਪਣਾ ਬੈਸਟ ਦਿੰਦੀ ਹੈਗੀ। ਮੈਂ ਇਹ ਨਹੀਂ ਕਹਿੰਦੀ ਮੈਂ ਪਰਫੈਕਟ ਹਾਂ, ਬਟ ਮੈਂ ਆਪਣਾ ਬੈਸਟ ਦਿੰਦੀ ਹੈਗੀ। ਚਲੋ ਠੀਕ ਹੈ ਗਾਇਸ, ਹੁਣ ਗੱਲਾਂ ਬਾਤਾਂ ਬਹੁਤ ਹੋ ਗਈਆਂ। ਨੀਚੇ ਹੈਗੇ ਗੁਰਮੀਤ ਕੋਲੇ ਕਸਟਮਰ ਅਤੇ ਆਪਾਂ ਥੱਲੇ ਚੱਲਦੇ ਆਂਗੇ ਅਤੇ ਗੱਲਬਾਤ ਕਰਦੇ ਹਾਂ। ਇਹ ਸਟੋਰੀ ਸੀਗੀ ਆਪਣੀ ਦੁਕਾਨ ਦੀ ਅਤੇ ਆਪਣੀ ਗੋਲਗੱਪਿਆਂ ਦੀ ਦੁਕਾਨ ਦੀ, ਠੀਕ ਆ। ਮੈਂ ਕਿਹਾ ਚੱਲ ਤੁਹਾਨੂੰ ਦੱਸਦਾ, ਜ਼ਰੂਰੀ ਹੈ ਇਹ ਚੀਜ਼ਾਂ। ਅਤੇ ਹੁਣ ਇਹ ਦੁਕਾਨ ਬੰਦ ਪਈ ਆ ਬਾਈ ਦਾ ਵੇ, ਠੀਕ ਹੈ। ਇਹ ਜਦੋਂ ਦੀ ਮੈਂ ਛੱਡੀ ਆ ਉਸ ਤੋਂ ਬਾਅਦ ਇੱਥੇ ਕੋਈ ਨਹੀਂ ਆਇਆ, ਸੋ ਇਹ ਬੰਦ ਆ। ਸੋ ਮੈਨੂੰ ਨਾ ਸ਼ੁਰੂ ਤੋਂ ਇਹ ਸੀ ਕਿ ਮੈਂ ਕਿਸੇ ਦੇ ਅੰਡਰ ਕੰਮ ਨਹੀਂ ਕਰਨਾ, ਮੇਰਾ ਆਪਦਾ ਕੰਮ ਛੋਟਾ ਜੋ ਮੈਂ ਆਪ ਕਰਾਂ। ਸੋ ਕਿਵੇਂ ਨਾ ਕਿਵੇਂ ਮੈਂ ਸੈਟਲ ਕਰਕੇ ਇੱਥੇ ਆਪਣਾ ਕੰਮ ਕੀਤਾ ਅਤੇ ਉੱਪਰੋਂ ਮੈਂ ਗੁਰਮੀਤ ਨੂੰ ਵੀ ਕਿੰਨੇ ਸਾਲ ਹੋ ਗਏ, ਅੱਠ ਸਾਲ ਹੋ ਗਏ। ਗੁਰਮੀਤ ਵੀ ਅੱਠ ਸਾਲਾਂ ਤੋਂ ਆਪਣਾ ਕੰਮ ਕਰ ਰਹੇ ਨੇ Malaysia ਦੇ ਵਿੱਚ, ਕਿੱਦਾਂ ਵੀ ਕਰ ਰਹੇ ਨੇ, ਠੀਕ ਆ। ਪਰਦੇਸੀ ਲਾਈਫ ਦਾ ਤੁਹਾਨੂੰ ਪਤਾ ਹੀ ਆ ਅਤੇ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਹੈਗੀ। ਅਤੇ ਜਿੰਨੇ ਪਰਦੇਸੀ ਇੱਥੇ ਰਹਿੰਦੇ ਆ ਸਾਰੇ ਕਿਵੇਂ ਰਹਿੰਦੇ ਆ, ਕੀ ਕੰਮ ਕਰਦੇ ਹੁਣ ਪਤਾ ਹੀ ਹੈ, ਠੀਕ ਆ। ਅਤੇ ਚਲੋ ਠੀਕ ਹੈ ਗਾਇਸ, ਹੁਣ ਆਪਾਂ ਚੱਲੀਏ ਨੀਚੇ ਗੁਰਮੀਤ ਕੋਲ। ਲਓ ਜੀ ਗਾਇਸ, ਗੁਰਮੀਤ ਕੋਲੇ ਕਸਟਮਰ ਨੇ, ਟਿੱਕੀ ਬਣਾ ਰਹੇ ਨੇ, ਟਿੱਕੀ ਪੈਕ ਹੋ ਰਹੀ ਹੈ ਨਾ। ਤੇ ਫਿਰ ਕੀ ਹੋਇਆ ਗਾਇਜ਼, ਫਿਰ ਆਪਾਂ ਮੈਂ ਦੁਕਾਨ ਜਦੋਂ ਛੱਡਤੀ ਸੀਗੀ ਉਸ ਤੋਂ ਬਾਅਦ ਫਿਰ ਆਪਣੀ ਜਿਹੜੀ ਆ ਦੁਕਾਨ ਆ ਗਈ ਗੋਲ ਗੱਪਿਆਂ ਦੀ, ਹੈ ਨਾ। ਇਹ ਤਾਂ ਚਲੋ ਆਪਣੇ ਕੋਲ ਸੀਗੀ, ਉਦੋਂ ਆਪਣੇ ਕੋਲ ਸਿਰਫ Golgappe ਹੁੰਦੇ ਸੀਗੇ, ਜਸਟ Golgappe ਆਪਾਂ ਲਾਉਂਦੇ ਹੁੰਦੇ ਸੀਗੇ। ਅਤੇ ਜਾਂ ਮੇਰੇ ਮਹਿੰਦੀ ਦੀ ਜਿਹੜੀ ਦੁਕਾਨ ਟੇਬਲ 'ਤੇ ਲਾਉਂਦੀ ਸੀ ਜਿਹੜੀ ਮੈਂ ਮਹਿੰਦੀ ਵਾਲੀ ਉਹ ਹੁੰਦੀ ਸੀਗੀ, ਹੈ ਨਾ, ਉਹ ਘੱਟ ਸੀਗੇ ਗਾਹਕ ਉਹਦੇ 'ਚ, ਅਤੇ ਗੋਲਗੱਪਿਆਂ ਵਾਲੇ ਥੋੜ੍ਹੇ ਸੀਗੇ। ਫਿਰ ਮੈਂ ਥੋੜ੍ਹਾ ਜਿਹਾ ਸੋਚਿਆ ਕਿ ਕਿਸੇ ਹੋਰ ਅੱਗੇ ਕੰਮ ਕਰਨ ਨਾਲੋਂ, ਹੈ ਨਾ, ਕਿਉਂਕਿ ਇੱਥੇ ਤੁਹਾਨੂੰ ਪਤਾ ਪਰਦੇਸਾਂ 'ਚ ਅਸੀਂ ਇੰਨੇ ਕੰਮ ਕਰ ਕਰ ਦੇਖਿਆ ਨਾ, ਇੱਥੇ ਤਾਂ ਬਹੁਤ ਟੈਨਸ਼ਨ ਆ ਕਿਤੇ ਕੰਮ ਕਰਨਾ, ਸੈਲਰੀਆਂ ਦੇ ਪ੍ਰੋਬਲਮ, ਹੈ ਨਾ, ਅਤੇ ਕੰਮ ਵਧੀਆ ਮਿਲਣਾ ਬਹੁਤ ਵੱਡੀ ਗੱਲ ਆ। ਫਿਰ ਮੈਂ ਸੋਚਿਆ ਕਿ ਜਿਹੜਾ ਸਾਡਾ ਕੰਮ ਹੈਗਾ ਇਹਨੂੰ ਹੀ ਮੈਂ ਉਹ ਕਰਾਂ, ਬਾਕੀ ਮੈਥੋਂ ਹੋਣਾ ਵੀ ਨਹੀਂ ਸੀਗਾ ਕਿਉਂਕਿ ਇੰਨੇ ਸਾਲ ਹੋ ਗਏ ਸੀ ਮੈਨੂੰ, ਪੰਜ ਸਾਲ ਹੋ ਗਏ ਸੀ ਦੁਕਾਨ ਪਾਰਲਰ ਦੀ ਕਰਦੀ ਨੂੰ, ਅਤੇ ਮੈਨੂੰ ਇਹੀ ਸੀਗਾ ਵੀ ਮੈਂ ਵੀ ਆਪਣਾ ਹੀ ਸਾਡਾ ਹੋਵੇ ਮਤਲਬ। ਫਿਰ ਮੈਂ ਗੁਰਮੀਤ ਦੇ ਨਾਲ ਕੰਮ ਵਧਾਇਆ ਸੀ, ਫਿਰ ਦਹੀਂ ਭੱਲੇ, ਪਾਪੜੀ ਚਾਟ, ਇਹ ਆਈਟਮਾਂ ਐਡ ਕੀਤੀਆਂ, ਬਹੁਤ ਵਧੀਆ ਰਿਸਪੌਂਸ ਆਇਆ। ਫਿਰ ਆਲੂ ਟਿੱਕੀ, ਫਿਰ ਅਸੀਂ ਪਕੌੜੇ ਵੀ ਕੱਢੇ ਉਹ ਜਗ੍ਹਾ 'ਤੇ ਖੜ੍ਹ ਕੇ ਸਾਹਮਣੇ ਮੈਂ ਕੱਢਦੀ ਹੁੰਦੀ ਸੀਗੀ। ਅਤੇ ਫਿਰ ਮੈਂ ਗੁਰਮੀਤ ਦੇ ਨਾਲ ਫੁੱਲ ਟਾਈਮ 'ਤੇ ਹੀ ਹੋ ਗਈ ਕਿ ਮੈਂ ਇਹੀ ਕਰਨਾ। ਇੱਥੇ ਵਧੀਆ ਰਿਸਪੌਂਸ ਆਉਣ ਲੱਗਿਆ, ਵਧੀਆ ਗਾਹਕ ਆਉਣ ਲੱਗ ਗਏ ਅਤੇ ਰੈਗੂਲਰ ਬਹੁਤ ਬਣ ਗਈ ਸੀ ਜਦ ਤੱਕ ਤਾਂ ਬਹੁਤ ਜ਼ਿਆਦਾ। ਅਤੇ ਫਿਰ ਹੁਣ ਮੈਨੂੰ ਲੱਗਦਾ ਕੁਛ ਕੁ ਟਾਈਮ ਤੋਂ, ਦੋ ਢਾਈ ਸਾਲ ਤੋਂ ਮੋਮੋਸ ਫਿਰ ਮੈਂ ਲਾਉਣ ਲੱਗੀ, ਉਹਦਾ ਇੱਦੋਂ ਵੀ ਜ਼ਿਆਦਾ ਮਤਲਬ ਕਿ ਡਿਮਾਂਡ ਹੈਗੀ ਆ ਮੋਮੋਸ ਦੀ। ਸੋ ਕਹਿਣ ਦਾ ਭਾਵ ਮੇਰਾ ਇਹ ਆ ਕਿ ਕਰਦੇ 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 ਸਾਡਾ ਆਹੀ ਕੰਮ ਬਹੁਤ ਵਧੀਆ ਚੱਲ ਗਿਆ। ਫਿਰ ਉੱਪਰ ਦੀ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਪਾਉਣ ਲੱਗ ਗਈ ਆਪਣੇ ਇਹਦੀਆਂ ਕੰਮ ਦੀਆਂ, ਹੈ ਨਾ, ਉਹ ਇੱਦੋਂ ਵੀ ਜ਼ਿਆਦਾ ਆਪਣੇ ਗਾਹਕ ਹੋਰ ਜੁੜ ਗਏ, ਹੈ ਨਾ। ਸੋ ਆਪਣਾ ਹੁਣ ਵਾਹਿਗੁਰੂ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਵਾ ਗੋਲਗੱਪਿਆਂ ਦਾ ਕੰਮ ਸਾਰਾ ਹੀ, ਮਤਲਬ ਹੈ ਨਾ ਮੈਂ ਅਤੇ ਗੁਰਮੀਤ ਅਸੀਂ ਦੋਨੋਂ ਕਰਦੇ ਹਾਂ ਰਲ ਕੇ, ਹਸਬੈਂਡ ਵਾਈਫ। ਜਿੰਨਾ ਟਾਈਮ ਹੈਗਾ ਉਨਾ ਟਾਈਮ ਕਰਾਂਗੇ, ਜਿੰਨਾ ਟਾਈਮ ਉਹ ਪਰਮਾਤਮਾ ਨੇ ਚਾਹਿਆ, ਹੈ ਨਾ, ਅੰਨ ਜਲ ਜਿੱਥੇ ਹੋਇਆ ਸਾਡਾ। ਅਤੇ ਬਾਕੀ ਕੀ ਕਹਿੰਦੇ ਹੁੰਦੇ, ਹੁਣ ਅਸੀਂ ਹੈਲਪਰ ਰੱਖਿਆ ਵਾ, ਉਹ ਅਸੀਂ ਦੀਵਾਲੀ ਨੂੰ ਰੱਖਦੇ ਹੀ ਹੁੰਦੇ ਆਂਗੇ, ਹੈ ਨਾ, ਕੋਈ ਕੰਮ ਜ਼ਿਆਦਾ ਹੁੰਦਾ, ਹੈ ਨਾ। ਤੁਹਾਨੂੰ ਪਤਾ ਸਾਡੇ ਘਰ ਦੀਆਂ ਪੌੜੀਆਂ ਚੜ੍ਹਨਾ ਉਤਰਨਾ, ਸਾਨੂੰ ਤੁਹਾਨੂੰ ਸਾਰਾ ਹੀ ਪਤਾ ਵਾ, ਕੰਮ ਜ਼ਿਆਦਾ ਵੀ ਹੁੰਦਾ ਨਾ ਉਹ ਟਾਈਮ ਦੇ ਵਿੱਚ। ਅਤੇ ਬਸ ਇੱਦਾਂ ਹੀ ਕਰਦੇ ਕਰਦੇ ਆਪਾਂ ਹੁਣ ਆਪਣਾ ਚੱਲ ਰਿਹਾ ਫਿਲਹਾਲ। ਅਤੇ ਬਾਕੀ ਮੈਂ ਤੁਹਾਨੂੰ ਗੁਰਮੀਤ ਵੀ ਦਿਖਾਉਣੀ ਹੈਗੀ, ਗੁਰਮੀਤ ਵਿਚਾਰੇ ਵਲੋਗ 'ਚ ਹੀ ਨਹੀਂ ਆਇਆ ਅੱਜ। ਇਹ ਸਟੋਰੀ ਹੈਗੀ, ਮੈਂ ਤੁਹਾਨੂੰ ਸ਼ਾਰਟਕਟ ਦੱਸੀ ਹੈ, ਕਿਉਂਕਿ ਜੇ ਆਪਾਂ ਪ੍ਰੋਪਰ ਡਿਟੇਲ 'ਚ ਦੱਸਾਂਗੇ ਤਾਂ ਬਹੁਤ ਹੋ ਜੂਗੀ ਲੰਬੀ ਗੱਲਬਾਤ, ਬਹੁਤ ਘੰਟਿਆਂ ਦਾ ਵਲੋਗ ਬਣ ਜੂਗਾ, ਮੂਵੀ ਬਣ ਜੂਗੀ ਇੱਕ। ਅਤੇ ਬਾਕੀ ਆਪਾਂ ਇੰਨੀ ਡਿਟੇਲ 'ਚ ਜਾਣਾ ਵੀ ਨਹੀਂ, ਬਾਕੀ ਕੋਈ ਗੱਲ ਨਹੀਂ, ਜਦੋਂ ਆਪਾਂ ਤੁਹਾਨੂੰ ਦੱਸਣਾ ਹੋਇਆ ਦੱਸਾਂਗੇ ਸਾਰੀਆਂ ਗੱਲਾਂ, ਜਿਵੇਂ ਜਿਵੇਂ ਤੁਸੀਂ ਜੁੜਦੇ ਜਾਓਗੇ, ਠੀਕ ਆ। ਅਤੇ ਹੁਣ ਮੈਂ ਤੁਹਾਨੂੰ ਗੁਰਮੀਤ ਨਾਲ ਵੀ ਗੱਲ ਕਰਾਉਣੀ ਹੈਗੀ। ਟੀਚੀ ਫੋਨ ਫੜੀ ਪੁੱਤ, ਪੀ ਲੈ ਪਾਣੀ। ਚੱਲ ਹੁਣ ਮੈਂ ਤੁਹਾਨੂੰ ਗੁਰਮੀਤ ਨਾਲ ਗੱਲ ਕਰਾਉਣੀ ਆ। ਗੁਰਮੀਤ, ਬਾਕੀ ਸੌਖਾ ਨਹੀਂ ਹੈਗਾ ਗਾਇਜ਼ ਕੁਛ ਵੀ, ਵੀ ਗੋਲ ਗੱਪਿਆਂ 'ਤੇ ਖੜ੍ਹਨਾ, ਹੈ ਨਾ, ਜਾਂ ਪਰਦੇਸਾਂ 'ਚ ਆ ਕੇ, ਹੈ ਨਾ, ਕੰਮ ਕਰਨਾ ਸੌਖਾ ਨਹੀਂ ਹੈਗਾ ਕੁਛ ਵੀ, ਬਹੁਤ ਔਖਾ। ਇੱਥੇ ਤੱਕ ਕਿਵੇਂ ਆਏ, ਕਿਵੇਂ ਗਾਹਕ ਬਣਾਏ, ਬਹੁਤ ਵੱਡੀ ਗੱਲ ਹੈ, ਛੋਟੀ ਜਿਹੀ ਗੱਲ ਨਹੀਂ। ਆ ਜਾਓ ਜੀ। ਅਤੇ ਇਹ ਹੈਗੇ ਆ ਮੇਰੇ ਹਸਬੈਂਡ ਗੁਰਮੀਤ ਸਿੰਘ ਜੀ, ਜਿਹੜੇ ਕਿ ਬਹੁਤ ਮੇਰੀ ਸਪੋਰਟ ਕਰਦੇ ਅਤੇ ਮੈਂ ਇਹਨਾਂ ਦੀ ਸਪੋਰਟ ਕਰਦੀ ਹਾਂ।
ਹੈਲੋ।
ਸੋ ਅਸੀਂ ਇੱਕ ਦੂਜੇ ਦੇ ਨਾਲ ਹੀ ਹਾਂ ਜੋ ਵੀ ਅੱਜ, ਹੈ ਨਾ। ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ।
ਲੈ ਲਓ ਮਾਈਕ, ਲੈ ਲਓ ਮਾਈਕ, ਲੈ ਲਓ ਮਾਈਕ, ਲੈ ਲਓ, ਹੱਥ ਛੱਡ ਨਹੀਂ ਰਿਹਾ ਵੀ।
ਬਸ
ਲਓ ਜੀ, ਹੁਣ ਗੁਰਮੀਤ ਦੀ ਵਾਰੀ ਆ, ਕੁਝ ਕਹਿਣਾ ਚਾਹਣਗੇ ਇਹ। ਸਾਰੀ ਸਟੋਰੀ ਤਾਂ ਮੈਂ ਤੁਹਾਨੂੰ ਦੱਸਤੀ ਆ, ਦੇਖੋ ਹੁਣ ਕੀ ਕਹਿੰਦੇ ਨੇ ਗੁਰਮੀਤ।
ਬਸ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ, ਅਤੇ ਬਸ ਕਮਲ ਇਹ ਖੜ੍ਹੀ ਹੈ ਮੇਰੇ ਨਾਲ, ਅਤੇ ਆਪਾਂ ਬਸ ਬਾਕੀ ਪਰਮਾਤਮਾ ਦੇ ਮਿਹਰ ਭਰਿਆ ਹੱਥ ਹੈਗਾ, ਕੋਈ ਗੱਲ ਨਹੀਂ। ਆਪਾਂ ਜਿਵੇਂ ਹੁਣ ਚੱਲਦੇ ਹਾਂ ਅਤੇ ਅਗਾਂਹ ਵੀ ਚੱਲੀ ਜਾਣਾ, ਕੰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਅੱਗੇ ਵੀ ਕਰੀ ਜਾਣੀ ਆ। ਅਤੇ ਬਾਕੀ ਮੇਰੇ ਨਾਲ ਕਮਲ ਆ, ਬਸ ਆਪਾਂ ਨੂੰ ਹੋਰ ਕਿਸੇ ਦੀ ਲੋੜ ਨਹੀਂ।
ਹਾਂ, ਮੈਂ ਹਮੇਸ਼ਾ ਤੁਹਾਡੇ ਨਾਲ ਆ, ਕਿਉਂਕਿ ਤੁਸੀਂ ਮੇਰੇ ਨਾਲ ਹੋ ਤੇ ਮੈਂ ਵੀ ਤੁਹਾਡੇ ਨਾਲ ਆਂਗੀ। ਜੋ ਵੀ ਆਪਾਂ ਦੋਨੋਂ ਆ ਗਏ ਨਾ, ਹੱਥ ਦੇ ਦੋ।
ਹਾਂਜੀ।
ਮੈਂ ਤਾਂ ਬਾਕੀ ਗਾਹਕ ਆ ਗਏ।
ਜੀਏਂਗੇ ਤੋ ਸਾਥ, ਮਰੇਂਗੇ ਤੋ ਸਾਥ।
ਅੱਛਾ ਜੀ, ਵਾਓ, ਕਿੰਨੀ ਵਧੀਆ ਗੱਲ ਕਹੀ ਗੁਰਮੀਤ ਨੇ। ਚਲੋ ਠੀਕ ਹੈ ਜੀ, ਤੁਹਾਨੂੰ ਥੋੜੇ ਟਾਈਮ ਤੱਕ ਮਿਲਦੇ ਹਾਂ ਆਪਾਂ, ਠੀਕ ਹੈ ਜੀ, ਓਕੇ। ਲਓ ਜੀ ਗਾਇਜ਼, ਤੇ ਦਸ ਤੋਂ ਉੱਤੇ ਦਾ ਟਾਈਮ ਹੋ ਗਿਆ, ਸੋ ਅਸੀਂ ਦਸ ਕੁ ਵਜੇ ਦੁਕਾਨ ਕਲੋਜ਼ ਕਰਦੇ ਹੁੰਨੇ ਆਂਗੇ ਤੇ ਸਵਾ ਦਸ ਹੋ ਗਏ, ਤੇ ਹੁਣ ਚੱਲਦੇ ਹਾਂ ਘਰ ਨੂੰ। ਸਾਰਾ ਸਮਾਨ ਦੇਣਾ ਆਪਾਂ ਡੋਲ ਜਿਹੜਾ ਬਚ ਗਿਆ, ਚਟਣੀਆਂ ਚੁਟਣੀਆਂ ਨੇਗੀਆਂ, ਕਿਉਂਕਿ ਆਪਾਂ ਰੱਖਦੇ ਨਹੀਂ ਹੁੰਦੇ ਹੈਗੇ ਕੋਈ ਵੀ, ਹਨਾ, ਵੀ ਕਿਉਂਕਿ ਛੁੱਟੀ ਵੀ ਹੈ ਬਾਕੀ ਕੱਲ੍ਹ ਨੂੰ ਆਪਾਂ ਨੂੰ, ਤੇ ਬਾਕੀ ਅਸੀਂ ਰੱਖਦੇ ਵੀ ਨਹੀਂ ਹੁੰਦੇ ਆ। ਪਾਣੀ ਵਗੈਰਾ ਸਾਰਾ ਡੋਲ ਜਾਣਾ ਜਾਂਦੇ ਹੋਏ ਨੇ, ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੈਸੇ।
ਜਿਹੜੇ ਸਾਡੀ ਵੀਡੀਓ ਦੇਖਦੇ ਇੰਸਟਾਗ੍ਰਾਮ ਤੋਂ, ਉਹਨਾਂ ਨੂੰ ਪਤਾ। ਤੇ ਬਾਕੀ ਤੁਹਾਨੂੰ ਕਿੱਦਾਂ ਦਾ ਲੱਗਿਆ ਵਲੌਗ ਦੱਸਿਓ। ਅਸੀਂ ਉਹਨਾਂ ਮਤਲਬ ਕਿ ਟਾਈਮ ਨਹੀਂ ਸੀ, ਜਿਵੇਂ ਜਿਵੇਂ ਟਾਈਮ ਮਿਲਿਆ ਤੁਹਾਨੂੰ ਗੱਲਬਾਤ ਕੀਤੀ, ਤੁਹਾਨੂੰ ਦੱਸਿਆ ਸਾਰਾ ਕੁਝ, ਠੀਕ ਹੈ ਜੀ। ਤੇ ਆਉਣ ਵਾਲੇ ਵਲੌਗ ਦੇ ਵਿੱਚ ਆਪਾਂ ਵਧੀਆ ਵਧੀਆ ਗੱਲਾਂ ਕਰਾਂਗੇ ਤੁਹਾਡੇ ਨਾਲ, ਸਾਰਾ ਕੁਝ ਦੱਸਾਂਗੇ, ਹਨਾ। ਤੇ ਬਾਕੀ ਤੁਸੀਂ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਐਂਡ ਤੱਕ, ਹੁਣ ਤੁਸੀਂ ਇੱਥੇ ਤੱਕ ਆ ਹੀ ਗਏ ਹੋ, ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਚੈਨਲ ਨੂੰ ਤੇ ਸ਼ੇਅਰ ਕਰਿਓ ਜਿੰਨਾ ਹੋ ਸਕੇ ਆਪਣੇ ਹਨਾ ਫਰੈਂਡਸ ਨਾਲ Gurmeet.
ਹਾਂਜੀ।
ਤੇ ਚਲੋ ਚਲੋ ਠੀਕ ਹੈ ਜੀ,
ਤਾਂ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੋਰ ਨਵੇਂ ਬਲੌਗ।
ਹੋਰ ਨਵੇਂ ਵਲੌਗ ਦੇ ਨਾਲ। ਫਟਾਫਟ ਕਲੋਜ਼ ਕਰਦੀ ਤੇ ਚੱਲੀਏ ਘਰ ਨੂੰ। ਬਾਏ।